ਜਪਹਰ ਵੈਲਫੇਅਰ ਸੋਸਾਇਟੀ ਵੱਲੋਂ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਹ ਤੀਆਂ ਦਾ ਤਿਉਹਾਰ ਅੱਜ ਭਵਾਨੀਗੜ੍ਹ ਦੇ ਪ੍ਰੀਤ ਪੈਲਸ ਵਿਖੇ ਜਪਹਰ ਵੈਲਫੇਅਰ ਸੋਸਾਇਟੀ ਦੇ ਚੇਅਰਮੈਨ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ ਵੱਲੋਂ ਮਨਾਇਆ ਗਿਆ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਕੁੜੀਆਂ ਪਹੁੰਚੀਆਂ ਹੋਈਆਂ ਸਨ, ਜਿਨ੍ਹਾਂ ਨੇ ਪੰਜਾਬੀ ਸੂਟ, ਫੁਲਕਾਰੀ ਤੇ ਲਹਿੰਗੇ ਤੇ ਸਜੀਆਂ ਮੁਟਿਆਰਾਂ ਨੇ ਬੋਲੀਆਂ ਤੇ ਗਿੱਧਾ ਪਾ ਕੇ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ। ਇਸ ਮੌਕੇ ਤੇ ਖਾਣ ਪੀਣ ਦੀਆਂ ਸਟਾਲਾਂ ਦਾ ਵੀ ਖਾਸ ਪ੍ਰਬੰਧ ਰੱਖਿਆ ਗਿਆ ਸੀ। ਇਸ ਮੌਕੇ ਤੇ ਮਿੰਕੂ ਜਵੰਦਾ ਨੇ ਆਖਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਤੇ ਉਹਨਾਂ ਨੇ ਆਖਿਆ ਕਿ ਅੱਜ ਤੀਆਂ ਦੇ ਤਿਉਹਾਰ ਮੌਕੇ ਕੁੜੀਆਂ ਨੂੰ ਸੂਟ ਤੇ ਬਿਸਕੁਟਾਂ ਦੇ ਪੀਪੇ ਦਿੱਤੇ ਗਏ। ਇਸ ਮੌਕੇ ਤੇ ਉਹਨਾਂ ਨੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਇੱਕ NGO ਦੀ ਤਰ੍ਹਾਂ ਇਹ ਸੁਸਾਇਟੀ ਚਲਾਈ ਹੋਈ ਹੈ, ਜਿਸ ਦੇ ਵਿੱਚ ਗਰੀਬ ਘਰਾਂ ਦੇ ਪਰਿਵਾਰਾਂ ਨੂੰ ਰਾਸ਼ਨ ਕਿੱਟਾਂ ਵੀ ਦਿੱਤੀਆਂ ਜਾਂਦੀਆਂ ਹਨ ਤੇ ਲੜਕੀਆਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਜਾਂਦੀਆਂ ਹਨ ਤਾਂ ਕਿ ਉਹ ਆਪਣਾ ਰੁਜ਼ਗਾਰ ਚਲਾ ਸਕਣ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਇੱਕ ਬੋਲੀ ਪਾ ਦਿਓ ਜਵੰਦਾ ਸਾਹਿਬ।
ਚਲੋ, ਚਲੋ, ਖੜਿਓ, ਆ ਚਰਖਾ ਵੀ ਕੱਤ ਲਿਓ ਨਾਲ ਨਾਲ। ਚਲੋ, ਸ਼ੁਰੂ ਕਰ ਲਓ ਤੁਸੀਂ ਚਰਖਾ ਕੱਤਣਾ। ਚਲੋ।
ਨਾ, ਨਾ, ਉਰੋਂ ਕਰੂੰਗਾ।
ਅੱਛਾ।
ਗਰਮੀ ਜ਼ਿਆਦਾ, ਬੱਚੇ ਘੱਟ ਬੁਲਾਏ ਨੇ। ਠੀਕ ਠੀਕ ਕਰਕੇ ਤੇ ਬਹਿ ਗਈਆਂ ਹੁਣ ਮੈਡਮ।
ਬਾਲ ਰਹੇ ਮਾਰ ਆਇਆ ਉੱਥੇ ਜਿਹਨੂੰ ਵਿੱਚ ਬੜੇਗਾ।
ਉਧਰ।
ਭਾਦੋਂ ਦੇ ਮਕਲਾਵੇ ਤੀਆਂ ਸਾਉਣ ਦੀਆਂ, ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ।
ਤੇਰਾ ਸੁਰਗ 'ਚ ਹੋਵੇ ਵਾਸਾ,
ਤੀਆਂ ਵੇ ਲਵਾਉਣ ਵਾਲਿਆ, ਤੇਰਾ ਸੁਰਗ 'ਚ ਹੋਵੇ ਵਾਸਾ, ਤੀਆਂ ਵੇ ਲਵਾਉਣ ਵਾਲਿਆ,
ਤੇਰਾ ਸੁਰਗ 'ਚ ਹੋਵੇ ਵਾਸਾ,
ਤੀਆਂ ਵੇ ਲਵਾਉਣ ਵਾਲਿਆ।
ਉਹਨੇ ਚਰਖੇ ਦਾ ਚਲਾਈ।
ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ,
ਸਾਉਣ ਵੀਰ ਇਕੱਠੀਆਂ ਕਰੇ,
ਵੇ ਲਵਾਉਣ ਵਾਲਿਆ।
ਜਪਹਰ ਵੈਲਫੇਅਰ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹੋਗੇ?
ਹਾਂਜੀ, ਬਹੁਤ ਵਧੀਆ ਤਿਉਹਾਰ ਮਨਾਇਆ ਜਾ ਰਿਹਾ ਹੈ ਤੀਆਂ ਦਾ। ਆਪਣੇ ਜਪਹਰ ਵੈਲਫੇਅਰ ਸੋਸਾਇਟੀ ਦੇ ਚੇਅਰਮੈਨ ਡਾਕਟਰ ਮਿੰਕੂ ਜਵੰਦਾ ਜੀ ਹਰ ਸਾਲ ਇਹ ਤਿਉਹਾਰ ਮਨਾਉਂਦੇ ਨੇ, ਜਿਨ੍ਹਾਂ ਵੱਲੋਂ ਇਹ ਸਿਲਾਈ ਸੈਂਟਰ ਖੋਲ੍ਹੇ ਗਏ ਨੇ ਤੇ ਉਹ ਹਰ ਸਾਲ ਹੀ ਇੰਨਾ ਵਧੀਆ ਉਪਰਾਲਾ ਕਰਦੇ ਨੇ ਤੇ ਸਾਨੂੰ ਬਹੁਤ ਵਧੀਆ ਲੱਗਿਆ। ਕੁੜੀਆਂ ਸਾਰੀਆਂ ਆਈਆਂ ਨੇ ਜੀ, ਬਹੁਤ ਵਧੀਆ ਲੱਗਦਾ ਜਦੋਂ ਉਹਨਾਂ ਦੇ ਖਿਲੇ ਚਿਹਰੇ ਦੇਖਦੇ ਹਾਂ ਤੇ ਹੱਸ ਰਹੀਆਂ ਨੇ ਉਹ, ਤੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਸਰ ਵੱਲੋਂ ਇੰਨਾ ਵਧੀਆ ਉਪਰਾਲਾ ਕੀਤਾ ਗਿਆ ਤੇ ਉਹ ਇੰਨਾ ਹਰ ਸਾਲ ਇਹ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਨੇ ਤੇ ਵਧੀਆ ਲੱਗਦਾ ਜੀ। ਹਾਂਜੀ, ਉਹ ਵੀ ਮਤਲਬ ਹਰ ਇੱਕ ਸਿਲਾਈ ਸੈਂਟਰ ਨੂੰ ਹਰ ਇੱਕ ਮਸ਼ੀਨਾਂ ਦਿੱਤੀਆਂ ਜਾਂਦੀਆਂ ਨੇ ਜੀ। ਹਰ ਮਹੀਨੇ ਕੁਛ ਨਾ ਕੁਛ ਦਿੱਤਾ ਜਾਂਦਾ, ਫ੍ਰੀ ਮਸ਼ੀਨਾਂ ਦਿੱਤੀਆਂ ਜਾਂਦੀਆਂ ਨੇ, ਤਾਂ ਮਤਲਬ ਬਹੁਤ ਵਧੀਆ ਲੱਗਦਾ ਜੀ ਕੁੜੀਆਂ ਨੂੰ, ਜਦੋਂ ਬੇਰੁਜ਼ਗਾਰ ਕੁੜੀਆਂ ਨੇ ਉਹ ਕੰਮ ਕਰਦੀਆਂ ਨੇ ਤਾਂ ਵਧੀਆ ਲੱਗਦਾ ਦੇਖ ਕੇ ਜੀ।
ਦਰਸ਼ਨ ਕੌਰ ਹੈ, ਮੇਰਾ ਪਿੰਡ ਬਾਲਦ ਕਲਾਂ ਜੀ।
ਅੱਜ ਆਪਣੇ ਤੀਆਂ ਦੇ ਤਿਉਹਾਰ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਰਾ ਇਹ ਹੈ ਮਤਲਬ ਤੀਆਂ ਤਿਉਹਾਰ ਮਿੰਕੂ ਜਵੰਦਾ ਵੱਲੋਂ ਹਰ ਸਾਲ ਮਨਾਇਆ ਜਾਂਦਾ ਹੈਗਾ। ਅਸੀਂ ਬਹੁਤ ਖੁਸ਼ ਆਂਗੇ, ਸਾਡੇ ਬੱਚੇ ਵੀ ਆਏ ਨੇ ਤੇ ਸਾਡੇ ਜਿਹੜੇ ਆਲੇ ਦੁਆਲੇ ਦੇ ਮੁਹੱਲੇ ਵਾਲੇ ਉਹ ਵੀ ਆਏ ਨੇ। ਅਸੀਂ ਬਹੁਤ ਖੁਸ਼ ਆਂਗੇ। ਉਹਨਾਂ ਹਰ ਸਾਲ ਮਤਲਬ ਇੰਨਾ ਸੋਹਣਾ ਉਪਰਾਲਾ ਹੁੰਦਾ ਸੀ, ਉਰੇ ਆ ਕੇ ਆਪਦਾ ਸਾਰੀ ਟੈਨਸ਼ਨ ਭੁੱਲ ਜਾਂਦੇ ਹਾਂ। ਫ੍ਰੀ ਨੇ ਬੱਚਿਆਂ ਵਾਸਤੇ ਜੀ, ਮਸ਼ੀਨਾਂ ਵੀ ਮਿਲਦੀਆਂ ਨੇ ਬਕਾਇਦਾ, ਜਿਵੇਂ ਕਿਸੇ ਨੂੰ ਰਾਸ਼ਨ ਵਗੈਰਾ ਦੀ ਉਹ ਹੁੰਦੀ ਹੈਗੀ ਜ਼ਰੂਰਤ, ਉਹ ਵੀ ਦਿੰਦੇ ਨੇ ਆ ਕੇ।
ਗੱਲ ਕਰੀਏ ਤਾਂ ਵਧੀਆ ਲੱਗ ਰਿਹਾ।
ਸਰ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਦਾ ਜੀ। ਤੇ ਸਾਨੂੰ ਬਹੁਤ ਮਾਣ ਆ ਵੀ ਅਸੀਂ ਉਹਨਾਂ ਨਾਲ ਜੁੜੇ ਹੋਏ ਹਾਂ ਤੇ ਉਹਨਾਂ ਨਾਲ ਜੁੜੇ ਹੀ ਰਹਾਂਗੇ ਜੀ।
ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹੋਗੇ ਇਸ ਬਾਰੇ?
ਤੀਆਂ ਦਾ ਤਿਉਹਾਰ ਬਹੁਤ ਵਧੀਆ ਮਨਾਇਆ ਜਾ ਰਿਹਾ ਜੀ, ਹਰ ਸਾਲ ਮਨਾਉਂਦੇ ਨੇ ਜੀ।
ਜਪਹਰ ਸੋਸਾਇਟੀ ਵੱਲੋਂ ਹੀ ਬਹੁਤ ਵਧੀਆ ਕਰ ਰਹੇ ਨੇ ਸਰ ਜੀ।
ਸੋ ਲੱਗਦਾ ਵੀ ਆਉਣ ਵਾਲੇ ਟਾਈਮਾਂ 'ਚ?
ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਹਾਂਜੀ ਸਰ।
ਤੀਆਂ ਦੇ ਤਿਉਹਾਰ
ਆਉਂਦੀ ਹੈ ਕੋਈ?
ਹਾਂਜੀ।
ਕੋਈ ਬੋਲੀ।
ਸਾਉਣ ਦਾ ਮਹੀਨਾ।
ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ, ਮੈਂ ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ।
ਇਹ ਤੀਆਂ ਦਾ ਤਿਉਹਾਰ ਆ ਜਿਹੜਾ, ਇਹ ਮੇਰੀ NGO ਹੈ, ਜਪਹਰ ਵੈਲਫੇਅਰ ਸੋਸਾਇਟੀ ਜਿਹੜੀ ਮੇਰੀ NGO ਆ, ਇਹ ਇੱਕ ਸਾਡਾ ਪਰਿਵਾਰ ਹੈ, ਜਿਹਦੇ ਨਾਲ ਸਾਡੇ ਨਾਲ ਮੇਰੀਆਂ ਸਾਰੀਆਂ ਪਿੰਡਾਂ ਦੇ ਵਿੱਚੋਂ ਸਾਰੀਆਂ ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਇਹ ਸਾਰੇ ਮੇਰੇ ਨਾਲ ਜੁੜੇ ਹੋਏ ਨੇ। ਤੇ ਤੀਆਂ ਦਾ ਤਿਉਹਾਰ ਤੁਹਾਨੂੰ ਪਤਾ ਹੀ ਆ ਲੇਡੀਜ਼ ਦੇ ਲਈ ਕਿੰਨਾ ਇੰਪੋਰਟੈਂਟ ਹੈ। ਸੋ ਜਦੋਂ ਮੇਰੇ ਲਈ ਇਹ ਮੇਰਾ ਪਰਿਵਾਰ ਆ, ਮੇਰੀ ਫੈਮਿਲੀ ਹੈ, ਤੇ ਇਹਨਾਂ ਨਾਲ ਰਲ ਕੇ ਮਿਲ ਕੇ ਆਪਦੇ ਪਰਿਵਾਰ ਨਾਲ ਹਰੇਕ ਸਾਲ ਅਸੀਂ ਫਿਰ ਇਹ ਤਿਉਹਾਰ ਮਨਾਉਂਦੇ ਹਾਂ ਆਪਣੀ ਸੁਸਾਇਟੀ ਵੱਲੋਂ। ਔਰ ਜਿਹੜੀ ਜਿਹੜੀ ਚੀਜ਼ ਕਿਸੇ ਨੂੰ ਲੋੜਵੰਦ ਨੂੰ ਜੋ ਕੋਈ ਜਿੰਨਾ ਕੁ ਅਸੀਂ ਸੁਸਾਇਟੀ ਵੱਲੋਂ ਦੇ ਸਕਦੇ ਹਾਂ, ਕਰ ਸਕਦੇ ਹਾਂ, ਉਸ ਦਿਨ ਦੇਣ, ਇਸ ਦਿਨ ਪੂਰੀ ਕੋਸ਼ਿਸ਼ ਕਰਦੇ ਹਾਂ ਦੇਣ ਦੀ।
ਤੁਹਾਡੀ ਸੀ ਇੱਕ ਹਰ ਸਾਲ ਪਿੰਡਾਂ ਵਿੱਚ ਵੱਧ ਰਿਹਾ ਸਿਲਾਈ ਸੈਂਟਰ, ਕਿਸ ਤਰ੍ਹਾਂ ਦੇਖਦੇ ਹੋ?
ਸਿਲਾਈ ਸੈਂਟਰ ਦੇਖੋ, ਮੇਰੇ ਜਿਹੜੀ ਸੁਸਾਇਟੀ ਉਹਦੇ ਵੱਲੋਂ ਚੱਲ ਰਿਹਾ, ਜਿਹੜੇ ਸਾਡੇ ਇਹਨਾਂ ਦੇ ਵਾਈਫ ਰਜੀਆ ਜੀ ਉਹ ਚਲਾ ਰਹੇ ਨੇ, ਉਹ ਇੰਚਾਰਜ ਨੇ, ਉਹ ਦੇਖਦੇ ਨੇ। ਤੇ ਹੋਰ ਬਹੁਤ ਜਿਹੜੀਆਂ ਸਾਰੀਆਂ ਮੈਂ ਦੱਸਿਆ, ਮਤਲਬ ਮੇਰਾ ਫੈਮਿਲੀ ਵਾਂਗੂ ਨੇ ਭੈਣਾਂ। ਇਹ ਡੇ ਬਾਏ ਡੇ ਹਰ ਪਿੰਡ ਦੇ ਵਿੱਚ ਜਦੋਂ ਵੀ ਇਹ ਕਹਿੰਦੇ ਨੇ ਆਪਣੇ, ਮੋਸਟਲੀ ਇਹਨਾਂ ਦੇ ਕਹਿਣ ਤੇ ਮੈਂ ਹਰ ਪਿੰਡ ਦੇ ਵਿੱਚ ਲਾਉਣਾ। ਜਦੋਂ ਇਹ ਕਹਿੰਦੇ ਨੇ ਆਪਣੇ ਅਗਲੇ ਪਿੰਡ 'ਚ ਲਾਉਣਾ, ਤਾਂ ਫਿਰ ਅਸੀਂ ਉੱਥੇ ਬੱਚੇ ਇਕੱਠੇ ਹੋ ਜਾਂਦੇ ਨੇ ਜਦੋਂ, ਤਾਂ ਅਸੀਂ ਅਗਲੇ ਪਿੰਡ ਦੇ ਵਿੱਚ ਸਿਲਾਈ ਸੈਂਟਰ ਸਟਾਰਟ ਕਰ ਦਿੰਦੇ ਹਾਂ ਤੇ ਉੱਥੇ ਲਾ ਦਿੰਦੇ ਹਾਂ। ਦੇਖੋ, ਜਿਹੜੀ ਜਪਹਰ ਵੈਲਫੇਅਰ ਸੋਸਾਇਟੀ ਹੈ, ਬਣੀ ਹੀ ਇਸ ਲਈ ਸੀ ਕਿ ਤਾਂ ਕਿ ਅਸੀਂ ਲੋਕਾਂ ਦੀ ਵੱਧ ਤੋਂ ਵੱਧ ਹੈਲਪ ਕਰ ਸਕੀਏ, ਤਾਂ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਉਹ ਚੀਜ਼ ਪਹੁੰਚਾ ਸਕੀਏ ਜਿਸ ਦੀ ਵਾਕਈ ਲੋਕਾਂ ਨੂੰ ਲੋੜ ਹੈ। ਸੋ ਪ੍ਰਮਾਤਮਾ ਦੀ ਬਹੁਤ ਕਿਰਪਾ ਹੈ, ਪ੍ਰਮਾਤਮਾ ਦੀ। ਦੇਖੋ, ਮੇਰਾ ਇਹ ਮੰਨਣਾ ਹੈ ਕਿ ਕਰਮ ਕਰਾਉਣ ਵਾਲਾ ਤਾਂ ਮਹਾਰਾਜ ਹੈ, ਪ੍ਰਮਾਤਮਾ ਉੱਪਰ ਵਾਲਾ ਹੈ, ਉਹ ਇੱਕ ਜ਼ਰੀਆ ਬਣ ਜਾਂਦਾ। ਤੇ ਮੈਂ ਬਹੁਤ ਖੁਸ਼ ਹਾਂ ਕਿ ਸਾਡੀ ਜਪਹਰ ਵੈਲਫੇਅਰ ਸੋਸਾਇਟੀ ਇੱਕ ਜ਼ਰੀਆ ਬਣਿਆ ਹੋਈ ਆ। ਪ੍ਰਮਾਤਮਾ ਨੇ ਉਹਨੂੰ ਬਣਾਇਆ ਲੋਕਾਂ ਤੱਕ ਉਹ ਚੀਜ਼ ਪਹੁੰਚਾਉਣ ਲਈ, ਜਿਹੜੀ ਚੀਜ਼ ਕਈ ਵਾਰ ਬਹੁਤ ਹੁੰਦੀ ਤਾਂ ਆਪਣੇ ਲਈ ਉਹ ਕੁਛ ਨਹੀਂ ਹੁੰਦੀ, ਪਰ ਕਿਸੇ ਦੇ ਲਈ ਉਹ ਬਹੁਤ ਵੱਡੀ ਚੀਜ਼ ਹੁੰਦੀ ਆ।
ਸੁਨੇਹਾ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਸਿਰਫ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ, ਜੋ ਅੱਜ ਕੱਲ੍ਹ ਪੰਜਾਬ ਦੇ ਵਿੱਚ ਕਿ ਔਰ ਆਪਦੀ ਆਪ ਦੀ ਪਾਰਟੀ ਵੱਲੋਂ ਵੀ, ਸਾਡੀ ਆਮ ਆਦਮੀ ਪਾਰਟੀ ਵੱਲੋਂ ਵੀ ਮੇਰਾ ਇਹ ਸੁਨੇਹਾ ਹੈ ਕਿ ਆਪਦੇ ਪੰਜਾਬ ਨੂੰ ਉਹੀ ਹਰਿਆ ਭਰਿਆ ਰੰਗਲਾ ਪੰਜਾਬ ਬਣਾਓ, ਜਿਸ ਦੀ ਕਾਮਨਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਰਦੇ ਨੇ, ਜਿਸ ਦੀ ਕਾਮਨਾ ਸਾਡੇ ਸਾਰੀ ਪਾਰਟੀ ਕਰਦੀ ਹੈ। ਔਰ ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਵੱਲ ਜੁੜੋ, ਸਫਾਈ ਰੱਖੋ ਔਰ ਵੱਧ ਤੋਂ ਵੱਧ ਮੈਂ ਪਲੀਜ਼ ਆਪਦੇ ਪਰਿਵਾਰ ਦਾ, ਸਭ ਤੋਂ ਪਹਿਲਾਂ ਆਪਦੀ ਫੈਮਿਲੀ ਹੈ, ਆਪਦੀ ਮਾਂ ਹੈ, ਆਪਦੇ ਬਾਪ, ਆਪਦੇ ਬੱਚੇ, ਆਪਦੀ ਭੈਣਾਂ, ਆਪਦੇ ਭਾਈਆਂ, ਸਭ ਤੋਂ ਪਹਿਲਾਂ ਆਪਦੇ ਪਰਿਵਾਰ ਨੂੰ ਸੰਭਾਲੋ, ਆਪਦੇ ਪਰਿਵਾਰ ਨੂੰ ਵਧੀਆ ਬਣਾਓ ਤੇ ਫਿਰ ਬਾਹਰ ਨਿਕਲ ਕੇ ਆਪਦੇ ਸਮਾਜ ਦੀ, ਆਪਦੇ ਪੰਜਾਬ ਦੀ ਤੇ ਆਪਦੇ ਦੇਸ਼ ਦੀ ਸੇਵਾ ਕਰੋ।